ਤੇ ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ। ਮੋਇਆਂ ਨਾਲ ਇੰਨੀ ਲੰਬੀ ਸਾਂਝ ਕੋਈ ਨਹੀਂ ਰੱਖਦਾ। ਜਿਹੜੀ ਢੇਰੀ ਉੱਤੇ ਕਦੀ ਧੁੱਪਾਂ ਨਹੀਂ ਸੀ ਚੜ੍ਹੀਆਂ, ਪੈਂਦੀਆਂ ਸੀ ਜਿੰਦ ਉੱਤੇ ਫੁੱਲਾਂ ਦੀਆਂ ਲੜੀਆਂ। ਉਹਦੇ ਕੋਲ ਵੇਖਿਆ ਏ ਇੱਕ ਬੂਟਾ ਅੱਕ ਦਾ। ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ। ਜਦੋਂ ਅੱਖਾਂ ਮੀਟੇਂ ਕਿੱਥੇ ਜਾਂਦੇ ਨੇ ਨਾਲ ਦੇ, ਫਿਰ ਉਹ ਕਬਰਾਂ ਤੇ ਆ ਕੇ ਦੀਵਾ ਨਹੀਂਓਂ ਬਾਲਦੇ। ਉਹ ਕਾਹਦਾ ਪਿਆਰ ਜਿਹੜਾ ਹੋਵੇ ਵੱਖੋ ਵੱਖ ਦਾ। ਮੋਇਆਂ ਨਾਲ ਇੰਨੀ ਲੰਬੀ ਸਾਂਝ ਕੋਈ ਨਹੀਂਓਂ ਰੱਖਦਾ। ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ।